ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਮਾਤਾਵਾਂ, ਛੋਟੇ ਬੱਚੇ, ਵੀਰ, ਬਾਕੀ ਸਾਰੇ ਬਾਪੂ ਜੀ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖਦੀਪ ਸਿੰਘ। ਮੇਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਮੈਨੂੰ ਮੋਟੀਵੇਸ਼ਨ ਮਿਲ ਸਕੇ, ਤਾਂ ਕਿਉਂਕਿ ਤੁਹਾਡੇ ਵਰਗੇ ਭੈਣਾਂ ਭਰਾਵਾਂ ਦੇ ਸਾਥ ਨਾਲ ਹੀ ਮੈਂ ਅੱਗੇ ਵੱਧ ਸਕਦਾ ਵਾਂ, ਕਿਉਂਕਿ ਅੱਜ ਆਪਾਂ ਨੂੰ, ਸਿੱਖਾਂ ਨੂੰ ਖਾਸ ਕਰਕੇ, ਇੱਕ ਦੂਸਰੇ ਦੀ ਬਾਂਹ ਫੜਨ ਦੀ ਬੜੀ ਲੋੜ ਆ। ਅੱਜ ਆਪਾਂ ਉਹ ਦਹਿਲੀਜ਼ ਉੱਤੇ ਖੜ੍ਹੇ ਹਾਂ ਕਿ ਆਪਣੀ ਕੌਮ ਦਾ ਪਤਨ ਹੁੰਦਾ ਜਾਂਦਾ ਵਾ, ਆਪਣੇ ਗੁਰੂਆਂ ਦੀ ਬਾਣੀ ਦੇ ਨਾਲ ਖਿਲਵਾੜ ਕੀਤਾ ਜਾਂਦਾ ਵਾ। ਕਾਮਰੇਡ ਬੀੜੀ ਫੂਕ ਮਹਿਕਮੇ ਨੇ ਜਿਹੜੇ ਭਈਆਂ ਨੂੰ ਕਹਿੰਦੇ ਨੇ ਵੀ ਅਖੇ ਜੀ ਚਾਰ ਆਪਣੇ ਪਿਆਰੇ, ਜਿਹੜੇ ਪੰਜ ਪਿਆਰਿਆਂ ਦੇ ਚਾਰ ਪਿਆਰੇ ਵੀ ਕਹਿੰਦੇ ਬਾਹਰਲੇ ਸਟੇਟਾਂ ਦੇ ਸੀ, ਉਹ ਸੀ ਜ਼ਰੂਰ ਮੰਨਦੇ ਆ, ਉਹਨਾਂ ਨੇ ਸਿਰ ਦਿੱਤੇ ਸੀ ਪੰਜਾਬ ਦੇ ਲਈ ਗੁਰੂ ਸਾਹਿਬ ਨੂੰ, ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੇ ਵਿੱਚ ਕੁਛ ਦੇਖਿਆ ਸੀ। ਇਹ ਇਹ ਪੈਰ ਪੈਰ 'ਤੇ ਝੂਠ ਬੋਲਦੇ ਨੇ। ਜਿੱਥੇ ਲੰਗਰ ਲਾਇਆ, ਲੰਗਰ ਛਕ ਕੇ, ਲੰਗਰ ਖਾਣ ਤੋਂ ਬਾਅਦ ਪਤਾ ਕੀ ਕਹਿੰਦੇ ਨੇ? ਅਰੇ ਪੰਜਾਬੀ ਲੋਕ ਤੋਂ, ਮੈਂ ਹੁਣ ਉਹ ਸ਼ਬਦ ਨਹੀਂ ਕਹਿ ਸਕਦਾ ਵੀਡੀਓ 'ਚ, ਵੀ ਉਹ ਉਹ ਨੇ ਕੱਕੇ ਨੇ ਜਾਂ ਚੱਚੇ ਲਾ ਲਓ, ਜੇ ਜਿਹੜੇ ਹਿੰਦੀ ਭਾਸ਼ਾ ਜਾਣਦੇ ਆ, ਵੀ ਚੱਚੇ ਨੇ ਪੰਜਾਬੀ ਲੋਕ ਤੋਂ, ਇਨਕੋ ਕਿਆ ਪਤਾ ਹੈ। ਵੀਰੋ, ਆਪਾਂ ਤਰਸ ਕਰ ਜਾਂਦੇ ਹਾਂ ਇਹਨਾਂ 'ਤੇ, ਪਰ ਮੈਂ ਮੰਨਦਾ ਵੀ ਸਾਰੇ ਇੱਕੋ ਪੰਜੇ ਉਂਗਲੀਆਂ ਇਕਸਾਰ ਨਹੀਂ ਹੁੰਦੀਆਂ, ਬਹੁਤ ਬੰਦੇ ਹੈਗੇ ਨੇ ਵੀ ਸਹੀ ਨੇ। ਹੁਣ ਹਿੰਦੂਆਂ ਦੇ ਵਿੱਚ ਵੀ ਇੱਕ ਬਹੁਤ ਲੋਕ ਨੇ ਜਿਹੜੇ ਆਪਣੇ ਸਿੱਖਾਂ ਦੇ ਖਿਲਾਫ ਨੇ, ਬ੍ਰਾਹਮਣ ਲੋਕ ਪਿੱਪਰਵਾਦ ਜਿਹਨੂੰ ਕਹਿੰਦੇ ਨੇ, ਪਰ ਬਹੁਤ ਹਿੰਦੂ ਲੋਕ ਆਪਣੇ ਸਾਥ ਵੀ ਨਾਲ ਵੀ ਖੜ੍ਹੇ ਨੇ। ਕਈ ਬੰਦੇ ਕਹਿ ਦੇਣਗੇ ਅਖੇ ਜੀ ਸਿੱਖ ਤਾਂ ਹਿੰਦੂਆਂ ਚੋਂ ਹੀ ਨਿਕਲੇ ਨੇ। ਉਹਨੂੰ ਪੁੱਛੇ ਤੂੰ ਕਿਹਨਾਂ ਚੋਂ ਨਿਕਲਿਆ ਵੀਰ, ਤੁਸੀਂ ਕਿਹਨਾਂ ਚੋਂ ਨਿਕਲੇ ਆ? ਇਤਿਹਾਸ ਪੜ੍ਹੋ ਕਦੇ, ਸੰਸਕ੍ਰਿਤੀ ਪੜ੍ਹੋ ਪੂਰੇ ਦੇਸ਼ ਦਾ, ਫਿਰ ਪਤਾ ਲੱਗੂਗਾ ਨਾ ਵੀ ਕਿਹੜਾ ਕੀਹ ਚੋਂ ਨਿਕਲਿਆ ਹੋਇਆ ਵਾ, ਸਾਰਾ ਸਾਫ਼ ਹੋ ਜਾਂਦਾ ਵਾ। ਕਦੋਂ ਆਏ ਆਰੀਏ, ਕਦੋਂ ਵਿਪਰਵਾਦ ਫੈਲਿਆ, ਕਦੋਂ ਕੀ ਹੋਇਆ ਦੇਸ਼ ਦੇ ਵਿੱਚ। ਨਹਿਰੂ, ਗਾਂਧੀ, ਗੋਲਵਲਕਰ, ਸਾਵਰਕਰ, ਇਹ ਜਿੰਨੇ ਵੀ ਸਭ ਕਰ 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 ਕੱਚੇ ਅਗਰਕਰ ਫਲਾਨੇ ਤੇ ਤੇਂਦੁਲਕਰ ਵਰਗੇ, ਸਾਰਿਆਂ ਨੇ ਉਹ ਕਿਹਾ ਹੋਇਆ ਵਾ ਵੀ ਅਸੀਂ ਬਾਹਰੋਂ ਆਏ ਹੋਏ ਹਾਂ। ਖੁਦ ਇਹਨਾਂ ਦੀਆਂ ਕਿਤਾਬਾਂ 'ਚ ਲਿਖਿਆ ਹੋਇਆ। ਹੁਣ ਤੁਸੀਂ ਆਪ ਦੱਸੋ ਵੀ ਅਸੀਂ ਬਾਹਰਲਿਆਂ ਉੱਤੇ ਡਿਪੈਂਡ ਰਹੀਏ, ਬਾਹਰਲਿਆਂ ਨੇ ਸਾਨੂੰ ਦਿੱਤਾ ਕੀ? ਜਾਤੀਵਾਦ। ਸਿੱਖਾਂ ਦੇ ਨਾਲ ਇਹਨਾਂ ਦੀ ਲਗਾ ਲਾਗ ਕੀ ਆ, ਕੀ ਦੁਸ਼ਮਣੀ ਆ ਬਈ ਅਕਸਰ ਨੂੰ ਵਿਪਰਵਾਦ ਦੀ ਸਿੱਖਾਂ ਦੇ ਨਾਲ ਐਸੀ ਕੀ ਦੁਸ਼ਮਣੀ ਆ? ਬਲੀ ਕੰਧਾਰੀ ਕਹਿੰਦੇ ਬਾਲਾ ਮਰਦਾਨਾ ਬਾ ਕਹਿੰਦਾ ਜੀ ਗੁਰੂ ਸਾਹਿਬ ਨੂੰ, ਬਾਬਾ ਨਾਨਕ ਨੂੰ ਵੀ ਪਾਣੀ ਪੀਣਾ, ਤਾਂ ਕਹਿੰਦੇ ਉੱਥੇ ਜਿੱਥੇ ਇਲਾਕੇ 'ਚ ਗਏ ਹੋਏ ਸੀ ਉਸ ਸਮੇਂ ਗੁਰੂ ਨਾਨਕ ਸਾਹਿਬ ਅਤੇ ਬਾਬਾ ਬਾਲਾ ਮਰਦਾਨਾ, ਭਾਈ ਮਰਦਾਨਾ ਜੀ, ਉੱਥੇ ਬਲੀ ਕੰਧਾਰੀ ਸੀਗਾ ਉੱਪਰ। ਇਹ ਬਲੀ ਕੰਧਾਰੀ ਦੱਸ ਦਿੰਦੇ ਨੇ, ਕਦੇ ਐਂ ਨਹੀਂ ਦੱਸਦੇ ਹੈਗੇ ਵੀ ਬਲੀ ਕੰਧਾਰੀ ਹੈ ਕੌਣ ਸੀ, ਆਪਦੇ ਆਪ ਨੂੰ ਕਹਾਉਂਦਾ ਕੀ ਸੀ। ਸਿੱਖਾਂ 'ਚ ਤਾਂ ਚੱਲ ਜਾਤ ਪਾਤ ਹੈ ਨਹੀਂ ਨਾ, ਆਪਾਂ ਤਾਂ ਮੰਨਦੇ ਹੀ ਨਹੀਂ। ਬਲੀ ਕੰਧਾਰੀ ਇੱਕ ਬ੍ਰਾਹਮਣ ਸੀ, ਪੰਡਤ ਸੀ ਉਹ। ਉਹ ਕਿਸੇ ਨੂੰ ਪਾਣੀ ਪੀਣ ਦਾ ਹੱਕ ਨਹੀਂ ਸੀ ਦਿੰਦਾ। ਉਹ ਕਹਿੰਦਾ ਸੀ ਸਾਰਾ ਪਾਣੀ ਮੇਰੇ ਜੋਗਾ ਹੀ ਆ ਬਸ। ਫਿਰ ਉੱਥੋਂ ਮੈਨੂੰ ਪੂਰੀ ਤਾਂ ਕਹਾਣੀ ਪਤਾ ਨਹੀਂ, ਪਰ ਮੈਨੂੰ ਨਾਮ ਯਾਦ ਆ ਵੀ ਇਹ ਬਲੀ ਕੰਧਾਰੀ ਜਿਵੇਂ ਕਹਿੰਦੇ ਨੇ ਹਿੰਦੂ ਰਾਜਿਆਂ ਨੂੰ ਪਹਾੜੀ ਰਾਜੇ, ਬ੍ਰਾਹਮਣ ਰਾਜੇ, ਐਂ ਨਹੀਂ ਦੱਸਣਾ ਵੀ ਉਹ ਕੌਣ ਸੀ ਹਿੰਦੂ ਰਾਜੇ, ਪਹਾੜੀ ਰਾਜੇ। ਕਨਫਿਊਜ਼ ਚੱਕਰ 'ਚ ਪਏ ਰਹੋ। ਕਿੰਨੇ ਸੌਖੇ ਨੇ ਸ਼ਬਦਾਂ ਦੇ ਨਾਲ, ਕਿੰਨਾ ਸ਼ਬਦਾਂ ਦੇ ਨਾਲ ਖਿਲਵਾੜ ਕਰ ਜਾਂਦੇ ਨੇ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਵੀਰੇ, ਪੜ੍ਹਾਈ ਲਿਖਾਈ ਬਹੁਤ ਜ਼ਰੂਰੀ ਆ। ਚਲੋ ਅਸੀਂ ਮੈਂ ਤਾਂ ਓਨਾ ਨਹੀਂ ਪੜ੍ਹ ਸਕਿਆ ਕਿਉਂਕਿ ਘਰ ਦੇ ਹਾਲਾਤ ਹੀ ਕੁਛ ਇੱਦਾਂ ਦੇ ਸੀ, ਪਰ ਪੜ੍ਹੋ, ਸਿੱਖਾਂ ਦੇ ਮੁੰਡੇ ਕੁੜੀਆਂ ਪੜ੍ਹੋ, ਭੈਣਾਂ ਆਪਣੀਆਂ ਸਾਰਿਆਂ ਨੂੰ ਪੜ੍ਹਨਾ ਚਾਹੀਦਾ, ਨੌਲੇਜ ਹਾਸਲ ਕਰੋ। ਦੇਸ਼ ਆਪਣੇ ਨਾਲ ਹੋਇਆ ਕੀ, ਕੌਣ ਆਪਾਂ, ਕਿਵੇਂ ਬਣੇ, ਸਭ ਪਤਾ ਲੱਗ ਜਾਂਦਾ। ਸਿੱਖ ਧਰਮ ਬਣਿਆ ਹੀ ਕਿਉਂ, ਕੀ ਲੋੜ ਸੀ ਸਿੱਖ ਧਰਮ ਨੂੰ ਬਣੋ ਪੈ ਗੁਰੂ ਸਾਹਿਬ ਨੂੰ ਪੈਦਾ ਕਰਨ ਦੀ? ਦੋ ਧਰਮ ਤਾਂ ਪਹਿਲਾਂ ਹੀ ਚੱਲਦੇ ਪਏ ਸੀ ਉਦੋਂ। ਜੇ ਆ ਦੂਜੇ ਕਹਿ ਲਈਏ ਆਪਣੇ ਇਹਨਾਂ ਦੇ ਹਿਸਾਬ ਨਾਲ ਆਹ ਕੀ ਆ ਤੁਹਾਡੇ ਜੈਨ ਬੁੱਧ, ਇਹ ਵੀ ਚੱਲਦੇ ਸੀ ਐਂ ਤਾਂ, ਪਰ ਗੁਰੂ ਸਾਹਿਬ ਨੇ ਕਿਉਂ ਚਲਾਇਆ? ਈਸਾਈ ਧਰਮ ਵੀ ਸੀ ਚੱਲਦਾ ਸੀ ਉਦੋਂ। ਗੁਰੂ ਸ ਉਦੋਂ ਉਸ ਸਮੇਂ ਗੁਰੂ ਸਾਹਿਬ ਨੇ ਇੱਕ ਪਹਿਚਾਣ ਦਿੱਤੀ ਵੀ ਇਹ ਉਹ ਖਾਲਸਾ ਹੋਊਗਾ ਜਿਹੜਾ ਹਮੇਸ਼ਾ ਜੋ ਗੁਰੂ ਬਾਬਾ ਆਪਣੇ ਮਹਾਰਾਜਾ ਰਣਜੀਤ ਸਿੰਘ ਨੇ ਜੋ ਰਾਜ ਕਰਕੇ ਦਿਖਾਇਆ, ਸਾਬਤ ਕਰਕੇ ਦਿਖਾਇਆ, ਗੁਰੂ ਸਾਹਿਬ ਦੀ ਬਚਨਾਂ ਨੂੰ ਉਹਨਾਂ ਨੇ ਸਾਬਤ ਕੀਤਾ, ਕਿਉਂਕਿ ਉਹਨਾਂ ਦੇ ਬਾਕੀ ਤਾਂ ਗੁਰੂ ਦੀ ਕਲਾ ਹੀ ਹੁੰਦੀ ਆ, ਬਾ ਚੱਲਣਾ ਤਾਂ ਸਿੰਘਾਂ ਨੇ ਹੁੰਦਾ ਨਾ। ਸਿਹਰਾ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ ਹੀ ਆ ਨਾ, ਕਿਉਂਕਿ ਉਹ ਰਾਜਾ ਉਸ ਸਮੇਂ ਦੇ ਉਹਨਾਂ ਨੇ ਰਾਜ ਭਾਗ ਸਾਂਭਿਆ ਹੋਇਆ ਸੀ। ਮੇਨ ਤਾਂ ਉਹੀ ਸੀ। ਜਦੋਂ ਗਏ ਅਤੇ ਉਹਨਾਂ ਬਾਅਦ 'ਚੋਂ ਕੀ ਹੋਇਆ, ਇਹ ਵੀ ਸਭ ਨੂੰ ਪਤਾ ਵੀ ਕਿਵੇਂ ਡੋਗਰਿਆਂ ਨੇ ਗੱਦਾਰੀਆਂ ਕੀਤੀਆਂ, ਕਿਵੇਂ ਸਾਡਾ ਰਾਜ ਭਾਗ ਗਿਆ। ਅੱਜ ਅਸੀਂ ਸਾਰੀ ਦੁਨੀਆ ਕੋਲ ਹੱਕ ਆ, ਪੂਰੇ ਦੁਨੀਆ ਵਿੱਚ ਹਰੇਕ ਨੇਪਾਲੀ ਸ਼ਪਾਲੀ ਜੋ ਵੀ ਨੇ, ਚਾਈਨੀ, ਯਾਨੀ ਹਰੇਕ ਬੰਦੇ ਕੋਲ ਦੇਸ਼ ਆ। ਇੱਕ ਜੇ ਸਿੱਖ ਬੰਦਾ ਕਹਿ ਦੇਵੇ ਕੋਈ ਉੱਠ ਕੇ ਵੀ ਹਾਂ ਜੀ ਅਸੀਂ ਸੱਚ ਸਾਡਾ ਵੀ ਦੇਸ਼ ਹੋਣਾ ਚਾਹੀਦਾ ਅਲੱਗ, ਜਾਂ ਸਾਨੂੰ ਸੌ ਪਾਵਰ ਹੋਵੇ, ਅਸੀਂ ਤਾਂ ਇੰਡੀਆ ਦੇ ਥੱਲੇ ਹੀ ਰਹਿਣਾ ਚਾਹੁੰਦੇ ਸੀ, ਕਿਉਂਕਿ ਸਾਨੂੰ ਅਸੀਂ ਸਿੱਖਾਂ ਨੇ ਕਦੇ ਪਹਿਲਾਂ ਕਦੇ ਨਹੀਂ ਸੀ ਕਿਹਾ ਵੀ ਸਾਨੂੰ ਸਾਡਾ ਦੇਸ਼ ਅਲੱਗ, ਖਾਲਸਾ ਰਾਜ ਅਲੱਗ ਚਾਹੀਦਾ। ਨਾ ਖਾਲਸਾ ਰਾਜ ਅਸੀਂ ਅਲੱਗ ਕਰਨਾ ਕਿਸੇ ਤੋਂ। ਇਹੀ ਕਹਿੰਦੇ ਨੇ ਅਖੇ ਜੀ ਰਾਏ ਇਹ ਸਿੱਖ ਤੋੜਨ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਨੇ। ਕਿਹੜਾ ਦੇਸ਼ ਤੋੜਨ ਦੀਆਂ ਗੱਲਾਂ ਕਰਦੇ ਹੋ ਓਏ? ਤੁਸੀਂ ਅਣਜਾਣ ਹੋ ਯਾਰ। ਇਹਨਾਂ ਨੂੰ ਇਹਨਾਂ ਨੂੰ ਪੁੱਛੇ। ਇੱਕ ਗੱਲ ਯਾਦ ਰੱਖਿਓ, ਹਾਲਾਤ ਇਤਿਹਾਸ ਪੜ੍ਹੋ। ਸਿੱਖਾਂ ਦਾ ਰਾਜ ਜੋ ਸਟੈਬਲਿਸ਼ ਹੋਇਆ ਹੋਇਆ ਸੀ, ਜਿਹਨੂੰ ਅੰਗਰੇਜ਼ਾਂ ਨੇ ਆਪਣੇ ਕਬਜ਼ੇ 'ਚ ਕਰਕੇ ਜਾਂਦੇ ਹੋਏ ਜਦੋਂ ਗਏ ਨੇ ਤਾਂ ਕੁਝ ਚਾਬੀਆਂ ਇਹਨਾਂ ਦੇ ਹੱਥ ਫੜਾ ਕੇ ਚਲੇ ਗਏ ਵਿਪਰਾਂ ਨੂੰ, ਜਿਹਨਾਂ ਖੋਤੀ ਸੋ ਕੋਲਡ ਬ੍ਰਾਹਮਣਾਂ ਨੂੰ।
ਉਹ ਰਾਜ ਦੀ ਗੱਲ ਕਰਦੇ ਹਾਂ ਅਸੀਂ ਜਿਹੜਾ ਰਾਜ ਚੱਲ ਰਿਹਾ ਸੀ ਚੱਲ ਰਿਹਾ ਸੀ, ਜੋ ਜਿਹਨਾਂ ਕਿਸੇ ਨੇ ਹੋਰ ਨੇ ਕਬਜ਼ਾ ਧੋਖੇ ਨਾਲ ਕਬਜ਼ਾ ਕੀਤਾ ਸੀ। ਅਸੀਂ ਤਾਂ ਉਹ ਰਾਜ ਦੁਬਾਰਾ ਲੈਣਾ, ਅਸੀਂ ਕੋਈ ਅਲੱਗ ਥੋੜ੍ਹੀ ਕਰ ਰਹੇ ਹਾਂ, ਸਾਡਾ ਤਾਂ ਪਹਿਲਾਂ ਹੀ ਸੀ। ਇਹ ਵੀ ਗੱਲ ਇੱਕ ਬਹੁਤ ਵੱਡਾ ਪੁਆਇੰਟ ਆ, ਆਪਣੇ ਲੋਕਾਂ ਨੂੰ ਯਾਦ ਹੋਣਾ ਚਾਹੀਦਾ ਵੀ ਅਸੀਂ ਕੋਈ ਅਲੱਗ ਨਹੀਂ ਕਰ ਰਹੇ, ਸਾਡਾ ਤਾਂ ਸੀ, ਅਸੀਂ ਉਹੀ ਚੀਜ਼ ਨੂੰ ਦੁਬਾਰਾ ਸਾਬਤ ਕਰਨਾ, ਬਰ ਬਹਾਲ ਕਰਨਾ। ਜਿਵੇਂ ਕਹਿ ਲਓ ਵੀ ਕਿਸੇ ਘਰ 'ਚ ਕੋਈ ਬੰਦੇ ਚਲੇ ਗਏ ਹੋਣ ਜਾਂ ਕਿਸੇ ਦਾ ਹੋਰ ਦਾ ਕਬਜ਼ਾ ਹੋ ਗਿਆ ਹੋਵੇ, ਆਪਾਂ ਉਹ ਤੋਂ ਕਬਜ਼ਾ ਛਡਾਉਣਾ ਬਸ। ਇਹ ਹੁਣ ਇਹ ਥੋੜ੍ਹੀ ਕੋਈ ਕਹਿ ਸਕਦਾ ਵੀ ਹਾਂ ਵੀ ਤੁਸੀਂ ਇਹ ਘਰ ਤੁਸੀਂ ਭਾਈ ਅਲੱਗ ਬਣਾਇਆ ਨਾ, ਕਿਉਂਕਿ ਉਹ ਘਰ ਸਾਡਾ ਪਹਿਲਾਂ ਹੀ ਬਣਿਆ ਹੋਇਆ ਸੀ। ਬਸ ਜਾਅਲੀ ਲੋਕ ਆ ਗਏ ਧੋਖੇ ਨਾਲ, ਜਾਂ ਕਹਿ ਲਓ ਵੀ ਸਿੱਖ ਸਿੱਖਾਂ ਦੇ ਨਾਲ ਇੰਨਾ ਕੁ ਹੋਣਾ ਵੀ ਚਾਹੀਦਾ। ਜੇ ਨਾ ਹੁੰਦਾ ਤਾਂ ਸ਼ਾਇਦ ਹਜੇ ਵੀ ਬਹੁਤ ਨੇ ਪੱਗਾਂ 'ਚ ਬੰਨੇ, ਉਹ ਸਿੱਖ ਹੀ ਨਹੀਂ ਹੈਗੇ ਮੇਰੇ ਹਿਸਾਬ ਨਾਲ, ਜਿਹੜੇ ਕਹਿੰਦੇ ਨੇ ਵੀ ਚੁਰਾਸੀ ਭੁੱਲ ਜਾਓ, ਫਲਾਨਾ ਢਿਮਕਾ। ਬਹੁਤ ਨੇ ਇਹੋ ਜਿਹੇ ਜਿਹੜੇ ਕਹਿਣਗੇ ਹਿੰਦੂ, ਅਸੀਂ ਤਾਂ ਹਿੰਦੂਆਂ 'ਚੋਂ ਨਿਕਲੇ। ਉਹ ਹੈ ਨਹੀਂ ਸਿੱਖ, ਉਹ ਸਿੱਖ ਹੋ ਹੀ ਨਹੀਂ ਸਕਦੇ। ਇੰਨਾ ਕੁਛ ਹੋਇਆ ਹੋਵੇ, ਸਾਡੀਆਂ ਧੀਆਂ ਭੈਣਾਂ ਨੂੰ ਗਲੀਆਂ 'ਚ ਭਜਾ ਭਜਾ ਨੰਗੀਆਂ ਕਰ ਕਰਕੇ ਇਹਨਾਂ ਨੇ ਰੇਪ ਕਰੇ ਹੋਣ, ਭਜਾ ਭਜਾ ਸਾਰੀ ਸਾਰੀ ਰਾਤ ਉਹਨਾਂ ਨੂੰ ਕੱਪੜੇ ਨਹੀਂ ਪਾਉਣ ਦਿੱਤੇ ਹੋਣ। ਯਾਰ ਕਿਵੇਂ ਸਿੱਖ ਭੁੱਲ ਸਕਦਾ? ਜੇ ਜੇ ਕੋਈ ਸਿੱਖ ਇਹ ਚੀਜ਼ਾਂ ਨੂੰ ਭੁੱਲ ਸਕਦਾ ਤਾਂ ਉਹ ਸਿੱਖ ਹੋ ਹੀ ਨਹੀਂ ਸਕਦਾ। ਕਲਾਂ 'ਚ ਟਾਇਰ ਪਾ ਪਾ ਸਾਡੇ ਬੱਚਿਆਂ ਤੱਕ ਨੂੰ ਇਹਨਾਂ ਨੇ ਭੁੰਨਤਾ ਸਟੋਵਾਂ ਉੱਤੇ ਰੱਖ ਕੇ, ਛੋਟੇ ਛੋਟੇ ਬੱਚਿਆਂ ਨੂੰ ਵੀ। ਉਹ ਕੀ ਕੌਣ ਸੀ ਉਹ ਯਾਰ? ਉਹ ਖਾਲਿਸਤਾਨੀ ਸੀ? ਉਹ ਤਾਂ ਕੋਈ ਖਾਲਿਸਤਾਨ ਦੀ ਗੱਲ ਵੀ ਨਹੀਂ ਸੀ ਕਰਦਾ। ਖਾਲਸੇ ਰਾਜ ਤਾਂ ਅਸੀਂ ਨਾਲੇ ਅਰਦਾਸ 'ਚ ਕਹਿੰਦੇ ਹੀ ਹਾਂ, ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਕਰਨ ਲਾਇਆ, ਲੋਕਾਂ ਨੂੰ, ਆਮ ਲੋਕਾਂ ਨੂੰ ਧੱਕੇ ਨਾਲ ਕਰਨ ਲਾਇਆ, ਉਹੋ ਜਿਹੇ ਹਾਲਾਤ ਪੈਦਾ ਕਰਕੇ। ਹਜੇ ਵੀ ਕੁਛ ਨਹੀਂ ਵਿਗੜਿਆ, ਸਹੀ ਹੋ ਜਾਓ, ਪਰ ਮੈਨੂੰ ਨਹੀਂ ਲੱਗਦਾ ਕੁਛ ਹੋ ਸਕਦਾ ਹੁਣ, ਬਹੁਤ ਦੇਰ ਹੋ ਚੁੱਕੀ ਹੈ, ਹਾਲਾਤ ਬਹੁਤ ਵਿਗੜ ਗਏ ਨੇ। ਕਰਪਸ਼ਨ ਆਪਣੇ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਵਾ, ਗਰੀਬੀ ਇੰਨੀ ਜ਼ਿਆਦਾ ਵਾ, ਪਾਪੂਲੇਸ਼ਨ ਇੰਨੀ ਜ਼ਿਆਦਾ ਵਾ, ਕਿਸੇ ਕੋਈ ਕਾਨੂੰਨ ਹੀ ਨਹੀਂ ਬਣ ਰਿਹਾ। ਆਪਣਾ ਦੇਸ਼ ਸਭ ਤੋਂ ਨੰਬਰ ਵਨ ਕਾਹਦੇ 'ਚ ਆ? ਗਰੀਬੀ 'ਚ, ਪਾਪੂਲੇਸ਼ਨ, ਬੱਚੇ ਪੈਦਾ ਕਰਨ 'ਚ। ਜੰਮੀ ਚਲੋ ਬੱਚੇ, ਝੁੱਗੀਆਂ ਝੌਂਪੜੀਆਂ ਵਾਲੇ ਦਸ ਦਸ ਜਵਾਕ, ਵੀਹ ਵੀਹ ਜਵਾਕ ਜੰਮੀ ਬੈਠੇ ਨੇ, ਪਤਾ ਨਹੀਂ ਸਾਲੇ ਕਾਹਤੇ ਜੰਮੀ ਜਾਂਦੇ ਨੇ। ਉਹਨਾਂ ਨੂੰ ਐਂ ਆ ਵੀ ਇੱਕ ਬੱਚਾ ਸਾਡਾ ਘੱਟੋ ਘੱਟ ਪੰਜਾਹ ਸੱਠ ਰੁਪਏ, ਸੱਤਰ ਰੁਪਏ, ਸੌ ਦਾ ਕੰਮ ਤਾਂ ਕਰੂਗਾ ਹੀ, ਕਿਉਂਕਿ ਉਹ ਮੰਗੀ ਜਾਂਦੇ ਨੇ। ਪੰਜਾ ਸਿੱਖਾਂ ਪੰਜਾਬ ਦੇ ਵਿੱਚ ਇਹਨਾਂ ਨੇ ਇਹ ਵੀ ਗੰਦ ਪਾਇਆ ਪਿਆ ਜਾਣ ਕੇ, ਪੱਗਾਂ ਬੰਨ੍ਹੀ, ਪਰਨੇ ਸਰੂਪੇ ਬੰਨ੍ਹੀ ਫਿਰਦੇ ਨੇ, ਸਰਦਾਰ ਸ ਸਜੀ ਫਿਰਦੇ ਨੇ ਕਈ ਤਾਂ। ਸ਼ਰਮ ਨਹੀਂ ਆਉਂਦੀ ਯਾਰ ਇਹਨਾਂ ਲੋਕਾਂ ਨੂੰ, ਦੱਸ ਸਿੱਖੀ ਨੂੰ ਕਲੰਕਿਤ ਕਰੀ ਜਾਂਦੇ ਨੇ ਇਹ ਲੋਕ। ਬਹੁਤ ਜ਼ਿਆਦਾ ਹਾਲਾਤ ਖਰਾਬਾਂ 'ਚ ਆਪਾਂ ਖੜ੍ਹੇ ਹਾਂ ਇਸ ਸਮੇਂ। ਆਪਣਾ ਪੰਜਾਬ ਬਹੁਤ ਹੀ ਜ਼ਿਆਦਾ, ਕਹਿ ਨਹੀਂ ਸਕਦਾ ਮੈਂ। ਆਪਣੇ ਸਕੂਲ ਦਾ ਸਿਲੇਬਸਾਂ ਦੇ ਵਿੱਚ ਗੁਰਬਾਣੀ ਦੇ ਅਰਥ ਗਲਤ ਪੜ੍ਹਾਏ ਜਾਂਦੇ ਨੇ, ਗੁਰੂਆਂ ਦੇ ਆਦੇਸ਼ ਗਲਤ ਸਿਖਾਏ ਜਾਂਦੇ ਨੇ, ਗੁਰੂਆਂ ਦੇ ਉਪਦੇਸ਼ ਗਲਤ ਸੁਣਾਏ ਜਾਂਦੇ ਨੇ ਵੀ ਹਾਂ ਗੁਰੂਆਂ ਦੀ ਕੀ ਸੀ ਮਤਲਬ, ਗੁਰੂਆਂ ਨੇ ਕਿਉਂ ਧਰਮ ਬਣਾਇਆ, ਸਭ ਕੁਝ ਗਲਤ ਸੁਣਾਇਆ ਜਾਂਦਾ। ਹਰ ਚੀਜ਼ ਨੂੰ ਹਿੰਦੂਤਵੀ ਨਾਲ ਜੋੜਿਆ ਜਾਂਦਾ ਵਾ। ਆਹ ਇਹਨਾਂ ਦੀਆਂ ਐਡਾਂ ਦੇਖ ਲਓ ਹੁਣ ਤੁਸੀਂ ਫੋਨ 'ਤੇ ਕਿੰਨੀਆਂ ਆਉਂਦੀਆਂ ਨੇ।
ਇਸ ਇਸ ਮੰਤਰ ਕੋ ਕਰਨੇ ਕਾ ਐਸੇ ਹੋਗਾ। ਉਹ ਯਾਰ, ਤੁਸੀਂ ਇਹਨਾਂ ਨੇ ਉਦੋਂ ਵੀ ਕੀਤਾ ਸੀ, ਸੋਮਨਾਥ ਦੇ ਮੰਦਰਾਂ 'ਚ ਬਹੁਤ ਪੁੱਠੇ ਸਿੱਧੇ ਲਟਕੇ ਹੋਏ ਸੀ। ਬਾਬੇ ਨਾਨਕ ਨੇ ਇਹਨਾਂ ਨੂੰ ਉਦੋਂ ਵੀ ਸਮਝਾਇਆ ਸੀ, ਪਰ ਨਹੀਂ ਸਮਝੇ। ਫਿਰ ਛੱਤਰ ਵਰ੍ਹਾਇਆ ਆ ਕੇ ਅਬਦਾਲੀ ਉਹਨਾਂ ਨੇ, ਜਿਹੜਾ ਨਹੀਂ ਵਰ੍ਹਾਉਣਾ ਚਾਹੀਦਾ ਸੀ ਬਾਬਰ ਉਹਨਾਂ ਨੇ। ਮੁਗਲਾਂ ਮੁਗਲ ਕਿੰਨਾ ਚਿਰ ਰਹੇ ਨੇ? ਅਗਲੇ ਆਪਣੀਆਂ ਅੱਠ ਨੌ ਪੀੜ੍ਹੀਆਂ ਰਾਜ ਕਰਕੇ ਚਲੇ ਗਏ ਇਹਨਾਂ ਉੱਪਰ। ਇਹਨਾਂ ਨੂੰ ਇਹਨਾਂ ਤੋਂ ਕੱਖ ਨਹੀਂ ਹੋਇਆ। ਉੱਪਰ 'ਚ ਉਹਨਾਂ ਨੂੰ ਇਹਨਾਂ ਨੇ ਜਿਹੜਾ ਅਕਬਰ ਸੀ, ਉਹਨੂੰ ਅੱਲਾ ਉਪਨਿਸ਼ਦ ਦੇ ਵਿੱਚ ਕਹਿੰਦੇ ਸੀ ਅਕਬਰ ਤੋਂ ਹਮਾਰਾ ਭਾਈ ਹੈ ਬ੍ਰਾਹਮਣ ਪਿਛਲੇ ਜਨਮ ਦਾ। ਇੱਕ ਤਾਂ ਪਿਛਲੇ ਜਨਮ ਵਾਲਾ ਪੰਗਾ ਬਹੁਤ ਖੜ੍ਹਾ ਕਰਦੇ ਨੇ। ਉਹ ਆਹ ਜਨਮ ਤਾਂ ਤੁਹਾਡੇ ਤੋਂ ਜੀ ਨਹੀਂ ਹੁੰਦਾ ਚੱਜ ਨਾਲ, ਉਹ ਜੀ ਤੁਸੀਂ ਤਾਂ ਬਹੁਤ ਗੰਦ ਪਾਤਾ, ਤੁਸੀਂ ਪਿਛਲੇ ਜਨਮ ਵਾਲਾ ਕਿਉਂ ਪੰਗਾ ਪਾਉਂਦੇ ਹੁੰਦੇ ਹੋ? ਬਾਕੀ ਚਲੋ ਇੰਨੀਆਂ ਕੁ ਬੇਨਤੀਆਂ ਜੀ ਮੇਰੇ ਵਾਸਤੇ। ਮੈਂ ਜਜ਼ਬਾਤੀ ਬੰਦਾ ਥੋੜ੍ਹਾ ਜਿਹਾ, ਮੈਨੂੰ ਜਜ਼ਬਾਤ ਕਦੇ ਬਾਹਰ ਆ ਜਾਂਦੇ ਨੇ। ਜੇ ਕਿਸੇ ਨੂੰ ਕੋਈ ਗੱਲ ਗਲਤ ਲੱਗੀ ਹੋਵੇ ਤਾਂ ਜ਼ਰੂਰ ਮਾਫ ਕਰਿਓ। ਕਮੈਂਟ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਬੇਨਤੀ ਹੈ ਜੀ। ਧੰਨਵਾਦ।